ਸੋ ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਵੀਰ deep Sahota ਤੇ ਆਪਾਂ ਕਾਫੀ ਦਿਨ ਬਾਅਦ ਵਲੌਗ ਕਰਨ ਲੱਗੇ ਅਪਲੋਡ, ਤੇ ਵੀ ਕੋਈ ਕਾਰਨ ਸੀ ਵਲੌਗ ਨਹੀਂ ਪਾਇਆ ਗਿਆ ਕਿਉਂਕਿ ਥੋੜੀ ਪ੍ਰੋਬਲਮ ਚੱਲਦੀ ਪਈ ਸੀ।
ਅੱਛਾ ਜੀ।
ਇਸ ਕਰਕੇ ਵਲੌਗ ਨਹੀਂ ਪਾਇਆ। ਤੇ ਅੱਜ ਆਪਾਂ ਜਾਵਾਂਗੇ ਗੱਡੀ ਭਰ ਕੇ ਮਖੂ। ਆਏ ਆ ਗੱਡੀ ਭਰਨ, ਇੱਧਰ ਖੜੀ ਆ ਗੱਡੀ। ਗੱਡੀ ਹੋ ਗਈ ਆਪਣੀ ਲੋਡ ਹੋਣੀ ਸ਼ੁਰੂ ਹੋ ਗਈ। ਆਪਣੀ ਗੱਡੀ ਲੋਡ ਹੋਣੀ ਸ਼ੁਰੂ ਹੋ ਗਈ ਆ ਤੇ ਗੱਡੀ ਵਿੱਚੋਂ ਥੋੜੀ ਜਿਹੀ ਫਰਸ਼ 'ਚ ਪਾਣੀ ਪੈ ਗਿਆ ਸੀ ਤੇ ਲਵ ਗਿਆ,
ਥੱਲੇ ਆ, ਥੱਲੇ ਬੋਰੀ ਚੱਕ।
ਥੋੜਾ ਜਿਹਾ ਕੰਮ ਸੀ ਬਿੱਟੂ ਵੀਰੇ ਦਾ, ਉਤਰ ਗਿਆ, ਉਹ ਜਾਈ ਜਾਂਦਾ ਲਵ। ਆ ਵੀ ਗੱਡੀ ਭਰ ਕੇ ਆਪਾਂ ਨਿਕਲ ਪਏ ਆ ਤੇ ਇਹਦੇ ਚੱਕੜ ਵਾਲਾ ਸੀ, ਵੀਡੀਓ ਨਹੀਂ ਬਣਾਈ ਗਈ। ਪਾਣੀ ਬਹੁਤ ਸੀ ਜਿੱਥੇ ਗੱਡੀ ਜਦੋਂ ਲੰਘ ਕੇ ਆਈ ਆ। ਉਹ ਕਰਾਵਾਂਗੇ ਇੱਕ ਸ਼ੈਲਰ ਵਾਲਿਆਂ ਦਾ ਕੰਡਾ ਧਿਆਨ ਨਾਲ, ਤੇ ਫਿਰ ਜਾਵਾਂਗੇ ਮੇਨ ਡਿਪੂ। ਇੱਥੇ ਹੁੰਦਾ ਕੰਡਾ, ਉਹ ਹੋ ਜਾਂਦਾ ਵੇਟ। ਕੰਡਾ ਕਰਾ ਕੇ ਲਵ ਲੱਗ ਪਿਆ ਗੱਡੀ ਘੁਮਾਉਣ ਸੈਲਰ 'ਚ। ਮੁੰਡਾ ਆ ਗਿਆ ਲਾਈਨ 'ਚ, ਲੱਗੀ ਪਈ ਲੱਦੀਆਂ ਦੀ ਲਾਈਨ। ਇੱਥੋਂ ਕਰਾ ਕੇ ਮੇਨ ਡਿਪੂ ਦਾ ਕੰਡਾ, ਫਿਰ ਜਾਂਦੇ ਆ ਮਖੂ ਖਾਲੀ ਕਰਨ। ਆ ਗਈ ਆਪਣੇ ਵੀ ਰਾਣੀ ਸੁੰਦਰਾ। ਖਾਲੀਆਂ ਦੀ ਲਾਈਨ ਲੱਗੀ ਆ ਇੱਧਰ, ਪਿੱਛੇ ਖਾਲੀ ਪਿੱਛੇ ਲੱਦੀਆਂ ਮਿਕਸ, ਭਰ ਭਰ ਗੱਡੀਆਂ ਆਈ ਜਾਂਦੀਆਂ ਵਾ। ਉਸ ਤੋਂ ਬਾਅਦ ਕੰਡਾ ਆਪਾਂ ਕਰਾਉਣਾ ਹੁਣ ਇੱਥੋਂ ਆਪਣੀ ਗੱਡੀ ਦਾ ਕੰਡਾ। ਇੱਧਰ ਹੈਲੋ, ਇੱਧਰ ਵੇ, ਹੈਲੋ ਕਰ, ਹਾਈ ਕਰ। ਇਹ ਸਾਡਾ ਜੁੰਡੀ ਦਾ ਯਾਰ ਚੜੋਗੀ ਕੰਡੇ ਤੇ ਆਪਣੀ ਰਾਣੀ ਸੁੰਦਰਾ।
ਗਾਇਸ, ਹਮ ਪਹੁੰਚੇ ਜੀਰਾ ਗੇਟ ਤੇ।
ਆਮ ਆਪਾਂ ਆ ਗਏ ਆ ਆਪਾਂ ਆ ਗਏ ਜੀਰਾ ਗੇਟ ਤੇ। ਇੱਥੋਂ ਚੜ ਕੇ ਬਾਈਪਾਸ ਤੇ ਸਿੱਧਾ ਚੱਲ ਮਖੂ ਲੈ ਕੇ, ਰੱਬ ਦਾ ਨਾਮ ਆ।
ਗਰਮਾ ਗਰਮ ਟਿੱਟੀਆਂ ਹੁਣ ਖਾਵਾਂ, ਗਰਮ ਗਰਮ ਟਿੱਟੀਆਂ।
ਤੇ
ਫਿਰੋਜ਼ਪੁਰ ਦੀਆਂ ਮਸ਼ਹੂਰ ਗਰਮਾ ਗਰਮ ਟਿੱਟੀਆਂ।
ਇੱਧਰ ਹਾਸੀਆਂ ਖੇਡੀਆਂ ਕਰਦਾ ਮੁੰਡਾ ਆਪਣਾ।
ਆਹ ਡੋਲੀ ਆਂਦਾ ਵੈਲੀ।
ਇੱਧਰ ਸਾਡਾ ਸ਼ਹਿਰ ਵਾਲਾ ਪਾਪਾ ਡੋਲੋ ਡੋਲੀ ਹੋਇਆ ਪਿਆ।
ਭਾਈ, ਡੋਲੀ ਆਂਦੇ ਤੁਸੀਂ ਤਾਂ।
ਇੱਧਰ ਘੈਂਟ ਘੈਂਟ ਬੰਦੇ
ਕਿੱਡੀਆਂ ਸੋਹਣੀਆਂ ਕੁੜੀਆਂ। ਹਾਈ ਗਾਇਸ, ਉਧਰ ਸਾਈਡ ਵੇਖ ਗਾਇਸ। ਉਹ ਸੱਚ, ਹਾਈ ਗਾਇਸ, ਛੇ ਹੀ ਸੋਈ ਪਾਣੀ ਗਾਇਸ।
ਵੀ। ਆਪਣੀ ਚਾਹ ਵੀ ਆ ਗਈ ਤੇ ਰੋਟੀ ਵੀ ਆ ਗਈ। ਚਲਾ ਪ੍ਰਧਾਨਾ, ਗੇੜਾ ਲਾ ਕੇ ਆਈਏ। ਮਖੂ ਜਾਣਾ, ਆ ਜਾਣਾ, ਆ ਜਾਣਾ ਆ ਬਸ, ਜਾਂਦੀ ਖਾਲੀ ਹੋ ਜਾਣੀ ਆ। ਇੱਧਰ ਪ੍ਰਧਾਨ ਸਾਹਿਬ ਆ ਰਹੇ ਆ, ਗੇੜਾ ਲਾਉਣ ਜਾਣਗੇ ਸਾਡੇ ਨਾਲ ਹੀ। ਪ੍ਰਧਾਨਾਂ ਬਹਿ ਜਾ ਓਏ। ਗਿਆ ਵਾ ਖੁਰਾਕ ਦਾ ਟਾਈਮ। ਇੱਧਰ ਖੜ ਗਏ ਆ ਕੇ ਪੰਪ ਤੇ।
ਡੀਜ਼ਲ ਡੀਜ਼ਲ ਪਵਾ ਕੇ ਤੇ ਤੁਰਨਾ ਫਿਰ। ਲੋਕੇਸ਼ਨ ਬੜੀ ਘੈਂਟ ਆਉਂਦੀ ਯਾਰ ਇੱਥੇ।
ਜੋ ਚਾਚੀ ਪਈ ਸੀਗਾ।
ਕੀ ਹੋ ਗਿਆ? ਪਲੇਟੀ ਦਾ ਹਾਲ ਦੇਖੋ ਕੀ ਆ, ਬਹੁਤ ਮੰਦਾ ਲੱਗਾ ਇੱਥੇ। ਗੱਡੀ ਜਾਂਦੀ ਦੂਜੇ ਗੇਅਰ 'ਚ। ਨਹੀਂ ਬਾਲੀ ਜਿਆਦੀ ਨਾ ਗਾਂਹ ਵਾੜੀ। ਬਸ ਮੋਟਰਸਾਈਕਲ ਪਿੱਛੇ। ਲੋ ਵੀ ਮੁੰਡਿਓ, ਗੱਡੀਆਂ ਖਾਲੀ ਹੋਈ ਜਾਂਦੀਆਂ ਵਾ। ਪਲੇਟੀ ਦਾ ਰਸਤਾ ਬੜਾ ਹੀ ਗੰਦਾ, ਪਲੇਟੀ ਬਹੁਤ ਗੰਦੀ, ਬੜੇ ਤਗੜੇ ਤਗੜੇ ਖੱਡੇ ਆ। ਤੇ ਇੱਧਰ ਆਪਣੀ ਗੱਡੀ ਹੋਈ ਜਾਂਦੀ ਖਾਲੀ। ਤੁਹਾਨੂੰ ਰਸਤਾ ਦਿਖਾਉਣਾ, ਗੱਡੀ ਦਾ ਖੜਾਵਾ ਦੇਖਿਓ ਕਿੰਨਾ ਮੰਦਾ ਹਾਲ ਆ। ਪਾਣੀ ਬਹੁਤ ਜ਼ਿਆਦਾ ਹੁੰਦਾ ਇੱਥੇ, ਬਸ ਮਜਬੂਰੀ ਨੂੰ ਗੱਡੀਆਂ ਆਈ ਜਾਂਦੀਆਂ। ਇੱਧਰ ਨੂੰ ਦੇਖੋ, ਫਿਰ ਇੱਧਰ ਦੇਖੋ ਖੱਡੇ, ਆਹ ਜ਼ੂਮ ਕਰਕੇ ਦਿਖਾਉਣਾ। ਉਹ ਗੱਡੀ ਅੱਗੇ ਆ ਗਈ, ਇੱਧਰੋਂ ਵੀ ਵੱਡੇ ਵੱਡੇ ਖੱਡੇ ਅੱਗੇ ਹਾਲ। ਲੋ ਵੀ ਆਪਾਂ ਫਾਈਨਲੀ ਜੀਰੇ ਪਹੁੰਚ ਗਏ ਆ। ਵਾਪਸੀ ਗੱਡੀ ਕਾਰਾਂ ਦੀ ਖਾਲੀ, ਇਧਰੋਂ ਸ਼ਾਇਦ ਗੱਡੀ ਘੁਮਾਵਾਂਗੇ, ਬਾਕੀ ਦੇਖਦੇ ਆ। ਤੇ ਕਲਾਉਣੀ ਸੀ ਟਾਇਰਾਂ ਦੀ ਜੋੜੀ, ਉਹ ਰੇਟ ਲਵਾਉਣਾ ਟਾਇਰਾਂ ਦਾ ਪੁਰਾਣਿਆਂ ਦਾ।
ਹਾਈ ਗਾਇਸ,
ਇੱਧਰ ਆਏਗਾ ਜਿਹੜੇ ਇੱਧਰ ਇੱਧਰ ਬੋਗੀ ਪ੍ਰਧਾਨ ਜੀ ਬੈਠੇ ਆ।
ਹਾਈ ਗਾਇਸ।
ਸੋ ਹਾਂਜੀ ਦੋਸਤੋ, ਫਾਈਨਲੀ ਆਪਾਂ ਘਰ ਪਹੁੰਚ ਗਏ ਆ ਤੇ ਟਾਈਮ ਹੋ ਗਿਆ ਵਾ ਸਵਾ ਕੁ ਸੱਤ ਦਾ। ਤੇ ਗੱਡੀ ਲਾਉਣ ਦੀ ਸੀ ਆਪਾਂ ਟਿਕਾਣੇ ਜਿੱਥੇ ਲਾਉਣੀ ਸੀ ਆਪਣੀ। ਹੁਣ ਵਲੌਗ ਆਪਾਂ ਇੱਥੇ ਕਰਦੇ ਆ ਖਤਮ। ਮਿਲਦੇ ਆ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ। ਤੇ ਭਰਾ ਦੀ ਕਰੋ ਸਪੋਰਟ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਰੂਰਤ ਆ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਭਰਾ ਦੀ ਸਪੋਰਟ ਕਰੋ ਥੋੜ੍ਹੀ ਦੱਬ ਕੇ। ਕਿਸੇ ਕਾਰਨ ਥੋੜ੍ਹਾ ਟਾਈਮ ਵਿੱਚੋਂ ਵਲੌਗ ਨਹੀਂ ਪਾਏ ਗਏ ਤੇ ਇਸ ਕਰਕੇ ਆਪਣਾ ਰੀਚ ਟਾਈਮ ਵੀ ਕਾਫੀ ਘੱਟ ਗਿਆ। ਤੇ ਦੱਬ ਕੇ ਸਪੋਰਟ ਕਰੋ। Thank you, ਧੰਨਵਾਦ।